ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ। ਜਿਨੀ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ। ਲਬ ਲੋਭ ਕਾਮ ਕ੍ਰੋਧ ਮੋਹ ਮਾਰ ਕੱਢੇ ਤੁਧ ਸਭ ਪਰਵਾਰਿਆ। ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੇ ਸਵਾਰਿਆ। ਨਿਮਾਣਿਓ ਕੇ ਮਾਨ ਗੁਰੂ, ਨਿਤਾਣਿਓ ਕੇ ਤਾਨ ਗੁਰੂ, ਨਿਓਟਿਓ ਕੀ ਓਟ ਗੁਰੂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਰ ਕੀ ਮਹਿਮਾ ਕਿਆ ਕਹਾਂ, ਗੁਰ ਬਿਬੇਕ ਸਤ ਸਰ। ਗੁਰ ਕੀ ਮਹਿਮਾ ਕਿਆ ਕਹਾਂ, ਗੁਰ ਬਿਬੇਕ ਸਤ ਸਰ। ਉਹ ਆਦ ਜੁਗਾਦੀ ਜੁਗੋ ਜੁਗ। ਨਿਮਾਣਿਓ ਕੇ ਮਾਨ ਗੁਰੂ, ਨਿਤਾਣਿਓ ਕੇ ਤਾਨ ਗੁਰੂ, ਨਿਓਟਿਓ ਕੀ ਓਟ ਗੁਰੂ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਦਰਸ਼ਨ ਭੇਟਤ ਹੋਤ ਨਿਹਾਲਾ, ਦਰਸ਼ਨ ਭੇਟਤ ਹੋਤ ਨਿਹਾਲਾ।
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 ਹਰ ਕਾ ਨਾਮ ਵਿਚਾਰੇ, ਹਰ ਕਾ ਨਾਮ ਵਿਚਾਰੇ,
ਹਰ ਕਾ ਨਾਮ ਵਿਚਾਰੇ, ਹਰ ਕਾ ਨਾਮ ਵਿਚਾਰੇ।
ਹਰ ਕਾ ਨਾਮ ਵਿਚਾਰੇ, ਹਰ ਕਾ ਨਾਮ ਵਿਚਾਰੇ।
ਹਰ ਕਾ ਨਾਮ ਵਿਚਾਰੇ, ਹਰ ਕਾ ਨਾਮ ਵਿਚਾਰੇ।
ਹਰ ਕਾ ਨਾਮ ਵਿਚਾਰੇ, ਹਰ ਕਾ ਨਾਮ ਵਿਚਾਰੇ। ਦਰਸ਼ਨ ਭੇਟਤ ਹੋਤ ਨਿਹਾਲਾ, ਦਰਸ਼ਨ ਭੇਟ ਹੋਤ ਨਿਹਾਲਾ।
ਦਰਸ਼ਨ ਭੇਟਤ ਹੋਤ ਨਿਹਾਲਾ, ਦਰਸ਼ਨ ਭੇਟਤ ਹੋਤ ਨਿਹਾਲਾ।
ਜਨਮ ਜਨਮ ਕੇ ਦੁਖ ਨਿਵਾਰੇ,
ਜਨਮ ਜਨਮ ਕੇ ਦੁਖ ਨਿਵਾਰੇ।
ਜਨਮ ਜਨਮ ਕੇ ਦੁਖ ਨਿਵਾਰੇ।
ਜਨਮ ਜਨਮ ਕੇ ਦੁਖ ਨਿਵਾਰੇ।
ਸੂਕਾ ਮਨ ਸੁਧਾਰੇ,
ਸੂਕਾ ਮਨ ਸਧਾਰੇ।
ਸੂਕਾ ਮਨ ਸੁਧਾਰੇ।
ਸੂਕਾ ਮਨ ਸਧਾਰੇ।
ਦਰਸ਼ਨ ਭੇਟਤ ਹੋਤ ਨਿਹਾਲਾ,
ਦਰਸ਼ਨ ਭੇਟਤ ਹੋਤ ਨਿਹਾਲਾ।
ਦਰਸ਼ਨ ਭੇਟਤ ਹੋਤ ਨਿਹਾਲਾ।
ਦਰਸ਼ਨ ਭੇਟਤ ਹੋਤ ਨਿਹਾਲਾ।
ਹਰ ਕਾ ਨਾਮ ਵਿਚਾਰੇ,
ਹਰ ਕਾ ਨਾਮ ਵਿਚਾਰੇ।
ਹਰ ਕਾ ਨਾਮ ਵਿਚਾਰੇ।
ਹਰ ਕਾ ਨਾਮ ਵਿਚਾਰੇ।
ਮੇਰਾ ਬੈਦ ਗੁਰੂ ਗੋਬਿੰਦਾ, ਮੇਰਾ
ਵੈਦ ਗੁਰੂ ਗੋਬਿੰਦਾ।
ਮੇਰਾ ਬੈਦ ਗੁਰੂ ਗੋਬਿੰਦਾ, ਮੇਰਾ ਬੈਦ
ਗੁਰੂ ਗੋਬਿੰਦਾ।
ਹਰ ਹਰ ਨਾਮ ਔਖਦ ਮੁਖ ਦੇਵੇ,
ਹਰ ਹਰ ਨਾਮ ਔਖਦ ਮੁਖ ਦੇਵੈ।
ਹਰ ਹਰ ਨਾਮ ਔਖਦ ਮੁਖ ਦੇਵੇ।
ਹਰ ਹਰ ਨਾਮ ਔਖਦ ਮੁਖ ਦੇਵੈ।
ਕਾਟੇ ਜਮ ਕੀ ਬੰਦਾ,
ਕਾਟੇ ਜਮ ਕੀ ਫੰਦਾ।
ਕਾਟੇ ਜਮ ਕੀ ਫੰਦਾ, ਕਾਟੇ ਜਮ ਕੀ ਫੰਦਾ। ਦਰਸ਼ਨ ਭੇਟਤ ਹੋਤ ਨਿਹਾਲਾ।
ਦਰਸ਼ਨ ਭੇਟਤ ਹੋਤ ਨਿਹਾਲਾ।
ਦਰਸ਼ਨ ਭੇਟਤ ਹੋਤ ਨਿਹਾਲਾ।
ਦਰਸ਼ਨ ਭੇਟਤ ਹੋਤ ਨਿਹਾਲਾ।
ਹਰ ਕਾ ਨਾਮ ਵਿਚਾਰੇ।
ਹਰ ਕਾ ਨਾਮ ਵਿਚਾਰੇ।
ਹਰ ਕਾ ਨਾਮ ਵਿਚਾਰੇ।
ਹਰ ਕਾ ਨਾਮ ਵਿਚਾਰੇ।
ਦਰਸ਼ਨ ਭੇਟਤ ਹੋਤ ਨਿਹਾਲਾ। ਦਰਸ਼ਨ ਭੇਟਤ ਹੋਤ ਨਿਹਾਲਾ।
ਦਰਸ਼ਨ ਭੇਟਤ ਹੋਤ ਨਿਹਾਲਾ। ਦਰਸ਼ਨ ਭੇਟਤ ਹੋਤ ਨਿਹਾਲਾ।
ਸਮਰੱਥ ਪੁਰਖ ਪੂਰਨ ਵਿਧਾਤੇ।
ਸਮਰੱਥ ਪੁਰਖ ਪੂਰਨ ਵਿਧਾਤੇ।
ਆਪੇ ਕਰਨੇ ਹਾਰਾ।
ਆਪੇ ਕਰਨ ਹਾਰਾ।
ਆਪਣਾ ਦਾਸ ਹਰ ਆਪ ਉਬਾਰਿਆ।
ਆਪਣਾ ਦਾਸ ਹਰਿ ਆਪ ਉਬਾਰਿਆ।
ਨਾਨਕ ਨਾਮ ਆਧਾਰਾ।
ਨਾਨਕ ਨਾਮ ਆਧਾਰਾ।
ਆਪਣਾ ਦਾਸ ਹਰ ਆਪ ਉਬਾਰਿਆ।
ਆਪਣਾ ਦਾਸ ਹਰਿ ਆਪ ਉਬਾਰਿਆ।
ਨਾਨਕ ਨਾਮ ਆਧਾਰਾ।
ਨਾਨਕ ਨਾਮ ਆਧਾਰਾ।
ਨਾਨਕ ਨਾਮ ਆਧਾਰਾ। ਨਾਨਕ ਨਾਮ ਆਧਾਰਾ। ਦਰਸ਼ਨ ਭੇਟਤ ਹੋਤ ਨਿਹਾਲਾ। ਦਰਸ਼ਨ ਭੇਟਤ ਹੋਤ ਨਿਹਾਲਾ।
ਦਰਸ਼ਨ ਭੇਟਤ ਹੋਤ ਨਿਹਾਲਾ। ਦਰਸ਼ਨ ਭੇਟਤ ਹੋਤ ਨਿਹਾਲਾ।
ਹਰ ਕਾ ਨਾਮ ਵਿਚਾਰੇ।
ਹਰ ਕਾ ਨਾਮ ਵਿਚਾਰੇ।
ਹਰ ਕਾ ਨਾਮ ਵਿਚਾਰੇ।
ਹਰ ਕਾ ਨਾਮ ਵਿਚਾਰੇ।
ਦਰਸ਼ਨ ਭੇਟਤ ਹੋਤ ਨਿਹਾਲਾ। ਦਰਸ਼ਨ ਭੇਟਤ ਹੋਤ ਨਿਹਾਲਾ।
ਦਰਸ਼ਨ ਭੇਟਤ ਹੋਤ ਨਿਹਾਲਾ।
ਦਰਸ਼ਨ ਭੇਟਤ ਹੋਤ ਨਿਹਾਲਾ, ਦਰਸ਼ਨ ਭੇਟਤ ਹੋਤ ਨਿਹਾਲਾ, ਹੋਤ ਨਿਹਾਲਾ। ਦਰਸ਼ਨ ਭੇਟਤ ਹੋਤ ਨਿਹਾਲਾ। ਸਾਰੇ ਪੜੋ।
ਦਰਸ਼ਨ ਭੇਟਤ ਹੋਤ ਨਿਹਾਲਾ।
ਦਰਸ਼ਨ ਭੇਟਤ ਹੋਤ ਨਿਹਾਲਾ।
ਦਰਸ਼ਨ ਭੇਟਤ ਹੋਤ ਨਿਹਾਲਾ।
ਧੰਨ ਧੰਨ ਗੁਰੂ ਰਾਮਦਾਸ ਜੀ।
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 ਦਰਸ਼ਨ ਭੇਟਤ ਹੋਤ ਨਿਹਾਲਾ।
ਦਰਸ਼ਨ ਭੇਟਤ ਹੋਤ
ਹੋਤ ਨਿਹਾਲਾ। ਹਰਿ ਕਾ ਨਾਮ ਵਿਚਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਨਾਲ ਆਖੋ ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ,
ਧੰਨ ਧੰਨ ਗੁਰੂ ਰਾਮਦਾਸ ਜੀ,
ਧੰਨ ਧੰਨ ਗੁਰੂ ਰਾਮਦਾਸ ਜੀ,
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਆ ਵੱਡੇ ਭਾਗ ਗੁਰੂ ਕੀਆਂ ਸੰਗਤਾਂ ਦੇ। ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਵੱਡੇ ਭਾਗ ਨੇ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਅਵਤਾਰ ਦਿਹਾੜਾ ਮਨਾ ਰਹੇ ਹੋ। ਸੱਚੇ ਪਾਤਸ਼ਾਹ ਦੇ ਅਵਤਾਰ ਦਿਹਾੜੇ ਦੀਆਂ ਖੁਸ਼ੀਆਂ 'ਚ ਪ੍ਰਭਾਤ ਫੇਰੀਆਂ ਆਰੰਭ ਹੈ। ਨਾਲ ਹੀ ਅੱਜ ਧੰਨ ਧੰਨ ਪਿਆਰੇ, ਅਤ ਪਿਆਰੇ, ਅਤ ਸੁੰਦਰ ਪਿਆਰੇ ਸਤਿਗੁਰੂ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਅੱਜ ਅਵਤਾਰ ਦਿਹਾੜਾ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ, ਲੱਖ ਲੱਖ ਵਧਾਈ। ਐਸੀ ਮਹਾਨ ਸਤਿਗੁਰੂ ਧੰਨ ਗੁਰੂ ਰਾਮਦਾਸ ਜੀ ਦਾ ਅੱਜ ਅਵਤਾਰ ਦਿਹਾੜਾ, ਜਿਨ੍ਹਾਂ ਨੇ ਲਾਹੌਰ ਸ਼ਹਿਰ ਦੇ ਵਿੱਚ ਚੂਨਾ ਮੰਡੀ ਸਤਿਗੁਰਾਂ ਜੀ ਨੇ ਅਵਤਾਰ ਧਾਰਿਆ। ਧੰਨ ਪਿਆਰੇ ਮਾਤਾ ਜੀ, ਮਾਤਾ ਦਇਆ ਕੌਰ ਜੀ ਦੀ ਕੁੱਖ ਤੋਂ, ਧੰਨ ਪਿਆਰੇ ਪਿਤਾ, ਪਿਤਾ ਹਰਦਾਸ ਜੀ ਦੇ ਗ੍ਰਹਿ ਵਿਖੇ ਸਤਿਗੁਰਾਂ ਜੀ ਨੇ ਅਵਤਾਰ ਧਾਰਿਆ।
ਉਹ ਧੰਨ ਮਾਤਾ ਧੰਨ, ਉਹ ਪਿਤਾ ਧੰਨ, ਉਹ ਕੁੱਲ ਧੰਨ, ਜਿਨ ਗੁਰੂ ਜਨਿਆ ਮਾਏ, ਉਹ ਮਾਂ ਧੰਨ ਜਿਨੇ ਗੁਰੂ ਨੂੰ ਜਣਿਆ।
ਉਹ ਧੰਨ ਮਾਤਾ ਧੰਨ, ਉਹ ਪਿਤਾ ਧੰਨ, ਉਹ ਕੁਲ ਧੰਨ, ਜਿਨ ਗੁਰੂ ਜਨਿਆ ਮਾਏ, ਉਹ ਮਾਂ ਧੰਨ ਜਿਨੇ ਗੁਰੂ।
ਆਪਾਂ ਤਕਰੀਬਨ ਸਾਰੇ ਇਤਿਹਾਸ ਜਾਣਦੇ ਹਾਂ ਧੰਨ ਗੁਰੂ ਰਾਮਦਾਸ ਜੀ ਦਾ।
ਆਪਾਂ ਤਕਰੀਬਨ ਸਾਰੇ ਇਤਿਹਾਸ ਜਾਣਦੇ ਹਾਂ। ਧੰਨ ਗੁਰੂ ਰਾਮਦਾਸ ਜੀ ਦਾ 1534 ਈਸਵੀ ਉਹਨਾਂ ਦਾ ਜਨਮ ਹੋਇਆ।
1534 ਈਸਵੀ 'ਚ ਉਹਨਾਂ ਦਾ ਜਨਮ ਹੋਇਆ। ਉਹਨਾਂ ਦਾ ਨਾਂ ਜੇਠਾ ਸੀ।
ਉਹਨਾਂ ਦਾ ਨਾਂ ਜੇਠਾ ਸੀ, ਜੇਠਾ ਭਾਈ ਜੇਠਾ ਜੀ ਕਹਿ ਕੇ ਪੁਕਾਰਦੇ ਸਨ, ਵੱਡੇ ਸਨ।
ਜੇਠਾ ਭਾਈ ਜੇਠਾ ਜੀ ਕਹਿ ਕੇ ਪੁਕਾਰਦੇ ਸਨ, ਵੱਡੇ ਸਨ। ਪਰ ਸਾਧ ਸੰਗਤ ਜਦੋਂ ਉਹ 1.5 ਕੁ ਸਾਲ ਦੇ ਹੋਏ ਤੇ ਉਹਨਾਂ ਦੀ ਮਾਤਾ ਜੀ ਚੱਲ ਵਸੇ।
ਪਰ ਸਾਧ ਸੰਗਤ ਜਦੋਂ ਉਹ 1.5 ਸਾਲ ਦੇ ਹੋਏ ਤੇ ਉਹਨਾਂ ਦੀ ਮਾਤਾ ਜੀ ਚੱਲ ਵਸੇ ਤੇ ਸਾਧ ਸੰਗਤ ਪਿਤਾ ਜੀ ਨੇ ਉਹ ਪਿਆਰ ਦਿੱਤਾ, ਮਾਂ ਦਾ ਵੀ ਪਿਤਾ ਦਾ ਵੀ।
ਤੇ ਸਾਧ ਸੰਗਤ ਪਿਤਾ ਜੀ ਨੇ ਉਹ ਪਿਆਰ ਦਿੱਤਾ, ਮਾਂ ਦਾ ਵੀ ਪਿਤਾ ਦਾ ਵੀ। ਸਾਧ ਸੰਗਤ ਪਿਤਾ ਨੇ ਪਾਲਿਆ।
ਸਾਧ ਸੰਗਤ ਪਿਤਾ ਨੇ ਪਾਲਿਆ।
ਜਦੋਂ 7 ਕੁ ਸਾਲਾਂ ਦੇ ਹੋਏ ਤੇ ਪਿਤਾ ਜੀ ਵੀ ਚੱਲ ਵਸੇ।
ਜਦੋਂ 7 ਕੁ ਸਾਲਾਂ ਦੇ ਹੋਏ ਤੇ ਪਿਤਾ ਜੀ ਵੀ ਚੱਲ ਵਸੇ।
ਫਿਰ ਨਾਨੀ ਮਾਂ ਨੇ ਸਾਧ ਸੰਗਤ ਪਾਲਿਆ।
ਫਿਰ ਨਾਨੀ ਮਾਂ ਨੇ ਸਾਧ ਸੰਗਤ ਪਾਲਿਆ।
ਸਾਧ ਸੰਗਤ ਆਪਾਂ ਨੂੰ ਪਤਾ ਹੀ ਘੁੰਗਣੀਆਂ ਵੇਚਦੇ ਸਨ, ਘੁੰਗਣੀਆਂ ਵੇਚਦੇ ਸਨ।
ਸਾਧ ਸੰਗਤ ਆਪਾਂ ਨੂੰ ਪਤਾ ਹੀ ਘੁੰਗਣੀਆਂ ਵੇਚਦੇ ਸਨ, ਘੁੰਗਣੀਆਂ ਵੇਚਦੇ ਸਨ।
ਪਰ ਲੋਕਾਂ ਨੇ ਉੱਥੋਂ ਦੇ ਸਾਧ ਸੰਗਤ ਰਿਸ਼ਤੇਦਾਰਾਂ ਨੇ, ਲੋਕਾਂ ਨੇ ਉਹਨਾਂ ਨੂੰ ਉੱਥੇ ਰਹਿਣ ਨਹੀਂ ਦਿੱਤਾ।
ਪਰ ਲੋਕਾਂ ਨੇ ਉੱਥੋਂ ਦੇ ਸਾਧ ਸੰਗਤ ਰਿਸ਼ਤੇਦਾਰਾਂ ਨੇ, ਲੋਕਾਂ ਨੇ ਉਹਨਾਂ ਨੂੰ ਉੱਥੇ ਰਹਿਣ ਨਹੀਂ ਦਿੱਤਾ।
ਜਦੋਂ ਗੁਰੂ ਰਾਮਦਾਸ ਜੀ ਆਪਣੀ ਮਾਤਾ ਨਾਲ ਜਿੱਥੇ ਵੀ ਜਾਂਦੇ ਸੀ, ਲੋਕ ਮੂੰਹ ਪਰਾਂ ਨੂੰ ਕਰ ਲੈਂਦੇ ਸੀ, ਘਰਾਂ ਦੇ ਦਰਵਾਜ਼ੇ ਬੰਦ ਕਰ ਲੈਂਦੇ ਸੀ।
ਜਦੋਂ ਗੁਰੂ ਰਾਮਦਾਸ ਜੀ ਆਪਣੀ ਮਾਤਾ ਨਾਲ ਜਿੱਥੇ ਵੀ ਜਾਂਦੇ ਸੀ, ਲੋਕ ਮੂੰਹ ਪਰਾਂ ਨੂੰ ਕਰ ਲੈਂਦੇ ਸੀ, ਘਰਾਂ ਦੇ ਦਰਵਾਜ਼ੇ ਬੰਦ ਕਰ ਲੈਂਦੇ ਸੀ, ਕਹਿੰਦੇ ਬੜਾ ਅਭਾਗਾ ਹੈ, ਇਹਨੇ ਆਪਣੀ ਮਾਂ ਨੂੰ ਖਾ ਲਿਆ, ਪਿਤਾ ਨੂੰ ਖਾ ਲਿਆ।
ਕਹਿੰਦੇ ਬੜਾ ਅਭਾਗਾ ਹੈ, ਇਹਨੇ ਆਪਣੀ ਮਾਂ ਨੂੰ ਖਾ ਲਿਆ, ਪਿਤਾ ਨੂੰ ਖਾ ਲਿਆ। ਐਦਾਂ ਦੇ ਲੋਕ ਸਾਧ ਸੰਗਤ ਇਹੋ ਜਿਹੇ ਬਚਨ ਬਚਨ ਕੁਬਚਨ ਬੋਲਦੇ ਸਨ।
ਐਦਾਂ ਦੇ ਲੋਕ ਸਾਧ ਸੰਗਤ ਇਹੋ ਜਿਹੇ ਬਚਨ ਬਚਨ ਕੁਬਚਨ ਬੋਲਦੇ ਸਨ।
ਤੇ ਸਾਧ ਸੰਗਤ ਨਾਨੀ ਮਾਂ ਫਿਰ ਆਪਣੇ ਬਾਸਰ ਕੇ ਲੈ ਆਈ।
ਤੇ ਸਾਧ ਸੰਗਤ ਨਾਨੀ ਮਾਂ ਫਿਰ ਆਪਣੇ ਬਾਸਰ ਕੇ ਲੈ ਆਈ।
ਸਾਧ ਸੰਗਤ ਉੱਥੇ ਘੁੰਗਣੀਆਂ ਵੇਚਣ ਦਾ ਸਾਧ ਸੰਗਤ ਕੰਮ ਕਰਦੇ ਰਹੇ।
ਸਾਧ ਸੰਗਤ ਉੱਥੇ ਘੁੰਗਣੀਆਂ ਵੇਚਣ ਦਾ ਸਾਧ ਸੰਗਤ ਕੰਮ ਕਰਦੇ ਰਹੇ।
ਮੇਰੇ ਪਿਆਰੇ ਸਤਿਗੁਰੂ ਘੁੰਗਣੀਆਂ ਵੇਚਦੇ ਰਹੇ।
ਮੇਰੇ ਪਿਆਰੇ ਸਤਿਗੁਰੂ ਘੁੰਗਣੀਆਂ ਵੇਚਦੇ ਰਹੇ।
ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਘਰ ਸਾਧ ਸੰਗਤ ਜਦੋਂ ਮਾਤਾ ਜੀ ਲੈ ਕੇ ਆਏ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਾਧ ਭਾਈ ਜੇਠੇ ਵੱਲ ਜਦੋਂ ਤੱਕਿਆ ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਨਾਨੀ ਮਾਂ ਨੂੰ ਕਹਿੰਦੇ ਫਿਕਰ ਨਾ ਕਰੋ, ਤੁਸੀਂ ਇੱਥੇ ਹੀ ਰਹੋ, ਕਿਸੇ ਵੀ ਚੀਜ਼ ਦੀ ਲੋੜ ਹੈ ਤੁਸੀਂ ਸਾਡੇ ਕੋਲੋਂ ਲਵੋ।
ਸਤਿਗੁਰੂ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਘਰ ਸਾਧ ਸੰਗਤ ਜਦੋਂ ਮਾਤਾ ਜੀ ਲੈ ਕੇ ਆਏ ਤੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਭਾਈ ਜੇਠੇ ਵੱਲ ਜਦੋਂ ਤੱਕਿਆ ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਨਾਨੀ ਮਾਂ ਨੂੰ ਕਹਿੰਦੇ, ਫਿਕਰ ਨਾ ਕਰੋ, ਤੁਸੀਂ ਇੱਥੇ ਹੀ ਰਹੋ, ਕਿਸੇ ਵੀ ਚੀਜ਼ ਦੀ ਲੋੜ ਹੈ ਸਾਡੇ ਕੋਲੋਂ ਲਵੋ।
ਕਿਸੇ ਨੇ ਵੀ ਇਹ ਗੱਲ ਨਹੀਂ ਸੀ ਆਖੀ, ਨਾ ਚੂਨਾ ਮੰਡੀ 'ਚ, ਨਾ ਕਿਤੇ ਹੋਰ, ਨਾ ਕਿਸੇ ਵੱਡੇ ਬੰਦੇ ਨੇ ਕੋਈ ਬਾਂਹ ਨਹੀਂ ਫੜੀ।
ਕਿਸੇ ਨੇ ਵੀ ਇਹ ਗੱਲ ਨਹੀਂ ਸੀ ਆਖੀ, ਨਾ ਚੂਨਾ ਮੰਡੀ 'ਚ, ਨਾ ਕਿਤੇ ਹੋਰ, ਨਾ ਕਿਸੇ ਵੱਡੇ ਬੰਦੇ ਨੇ ਕੋਈ ਬਾਂਹ ਨਹੀਂ ਫੜੀ।
ਤੇ ਜੇ ਬਾਂਹ ਫੜੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ।
ਤੇ ਬਾਂਹ ਫੜੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੇ।
ਤੇ ਸਾਧ ਸੰਗਤ ਨਾਲੇ ਸੇਵਾ ਕਰਦੇ ਆ, ਨਾਲੇ ਘੁੰਗਣੀਆਂ ਵੇਚਦੇ ਆ, ਨਾਲੇ ਸੇਵਾ ਕਰਦੇ ਆ।
ਤੇ ਸਾਧ ਸੰਗਤ ਨਾਲੇ ਸੇਵਾ ਕਰਦੇ ਆ, ਨਾਲੇ ਘੁੰਗਣੀਆਂ ਵੇਚਦੇ ਆ, ਨਾਲੇ ਸੇਵਾ ਕਰਦੇ ਆ।
ਸੇਵਾ ਵਿੱਚ ਲੱਗ ਗਏ, ਸੇਵਾ ਵਿੱਚ ਐਸੇ ਲੱਗੇ, ਐਸੇ ਲੱਗੇ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਮਨ ਜਿੱਤ ਲਿਆ।
ਸੇਵਾ ਵਿੱਚ ਲੱਗ ਗਏ, ਸੇਵਾ ਵਿੱਚ ਐਸੇ ਲੱਗੇ, ਐਸੇ ਲੱਗੇ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਮਨ ਜਿੱਤ ਲਿਆ।
ਸੇਵਾ ਆਪਾਂ ਵੀ ਕਰਦੇ, ਧਿਆਨ ਮਾਰਿਓ ਸਾਡੀ ਕਿਹੋ ਜਿਹੀ ਸੇਵਾ।
ਸੇਵਾ ਆਪਾਂ ਵੀ ਕਰਦੇ, ਧਿਆਨ ਮਾਰਿਓ ਸਾਡੀ ਕਿਹੋ ਜਿਹੀ ਸੇਵਾ।
ਪ੍ਰਭਾਤ ਫੇਰੀ ਆਈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ।
ਪ੍ਰਭਾਤ ਫੇਰੀ ਆਈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਨੇ।
ਸਾਧ ਸੰਗਤ ਸੁਖਮਨੀ ਸਾਹਿਬ ਜੀ ਦਾ ਪਾਠ ਚੱਲ ਰਿਹਾ ਹੈ।
ਸਾਧ ਸੰਗਤ ਸੁਖਮਨੀ ਸਾਹਿਬ ਜੀ ਦਾ ਪਾਠ ਚੱਲ ਰਿਹਾ ਹੈ।
ਠੀਕ ਹੈ, ਆਪਣਾ ਫਰਜ਼ ਬਣਦਾ ਪ੍ਰਭਾਤ ਫੇਰੀ ਦਾ ਸਤਿਕਾਰ ਕਰਨਾ, ਇਹ ਤਾਂ ਨਹੀਂ ਸਾ ਗੁਰੂ ਨੂੰ ਪਿੱਠ ਕਰਕੇ ਸਾਰੇ ਖੜ੍ਹ ਜਾਓ।
ਠੀਕ ਹੈ, ਆਪਣਾ ਫਰਜ਼ ਬਣਦਾ ਪ੍ਰਭਾਤ ਫੇਰੀ ਦਾ ਸਤਿਕਾਰ ਕਰਨਾ, ਇਹ ਤਾਂ ਨਹੀਂ ਸਾ ਗੁਰੂ ਨੂੰ ਪਿੱਠ ਕਰਕੇ ਸਾਰੇ ਖੜ੍ਹ ਜਾਓ।
ਜਿੰਨੀ ਸੰਗਤ ਸਾਰਿਆਂ ਨੇ ਪਿੱਠ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਨੂੰ।
ਜਿੰਨੀ ਸੰਗਤ ਸਾਰਿਆਂ ਨੇ ਪਿੱਠ ਕੀਤੀ ਗੁਰੂ ਗ੍ਰੰਥ ਸਾਹਿਬ ਜੀ ਨੂੰ।
ਸਾਧ ਸੰਗਤ ਗੁਰੂ ਸਾਹਿਬ ਹਾਜ਼ਰ ਨੇ, ਪ੍ਰਤੱਖ ਹੈ।
ਸਾਧ ਸੰਗਤ ਗੁਰੂ ਸਾਹਿਬ ਹਾਜ਼ਰ ਨੇ, ਪ੍ਰਤੱਖ ਹੈ।
ਜੇ ਗੁਰੂ ਗ੍ਰੰਥ ਸਾਹਿਬ ਪ੍ਰਤੱਖ ਨਹੀਂ ਹੈ ਤੇ ਦੱਸੋ ਫਿਰ ਇਹ ਕੀ ਹੈ?
ਜੇ ਗੁਰੂ ਗ੍ਰੰਥ ਸਾਹਿਬ ਪ੍ਰਤੱਖ ਨਹੀਂ ਹੈ ਤੇ ਦੱਸੋ ਫਿਰ ਇਹ ਕੀ ਹੈ?
ਗ੍ਰੰਥ ਹੈ।
ਗ੍ਰੰਥ ਹੈ।
ਅਸੀਂ ਗੁਰੂ ਰਾਮਦਾਸ ਜੀ ਦਾ ਅਵਤਾਰ ਦਿਹਾੜਾ ਮਨਾ ਰਹੇ ਹਾਂ। ਐਸਾ ਧੰਨ ਗੁਰੂ ਰਾਮਦਾਸ ਜਿਹੜਾ ਸਕੂਲੇ ਨਹੀਂ ਗਿਆ, ਕਿਸੇ ਕੋਲੋਂ ਵਿੱਦਿਆ ਨਹੀਂ ਲਈ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਸੇਵਾ ਕੀਤੀ, ਸੇਵਾ ਐਸੀ ਭਾਵਨਾ ਨਾਲ ਕੀਤੀ, ਐਸੇ ਪਿਆਰ ਨਾਲ ਕੀਤੀ ਸਾਧ ਸੰਗਤ, ਜਿਨ੍ਹਾਂ ਨੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਖੁਸ਼ ਕਰ ਲਿਆ। 16 ਕਲਾਂ ਦਾ ਗਿਆਨ ਉਹਨਾਂ ਦੀ ਮੱਤ ਵਿੱਚ ਹੋ ਗਿਆ। 31 ਰਾਗਾਂ 'ਚ ਬਾਣੀ ਉਚਾਰਨ ਕਰਤੀ। ਸਾਧ ਸੰਗਤ, ਬਾਣੀ ਵੀ ਐਸੀ, ਐਸੇ ਵਿਸ਼ਰਾਮ ਕਿ ਵੱਡੇ ਵੱਡੇ ਰਾਗੀ ਮੇਰੇ ਵਰਗੇ ਅਲਪੱਗ ਸਾਧ ਸੰਗਤ ਵਿਸ਼ਰਾਮ ਵੀ ਨਹੀਂ ਸਹੀ ਲਾ ਸਕਦੇ, ਜਿਨ੍ਹਾਂ ਨੇ ਇੰਨੀ ਸਾਧ ਸੰਗਤ ਕਲਾ ਵਾਲੀ ਬਾਣੀ ਉਚਾਰਨ ਕੀਤੀ ਧੰਨ ਗੁਰੂ ਰਾਮਦਾਸ ਜੀ ਨੇ। ਇਹ ਸਾਰੀ ਕਿਰਪਾ ਕਿੱਥੋਂ ਆਉਂਦੀ ਹੈ? ਇੱਕ ਤੋਂ ਹੀ ਆਉਂਦੀ ਹੈ। ਇੱਕ ਜਿਹੜਾ ਪਸਰਿਆ ਹੋਇਆ, ਅਨਕ ਭਾਂਤ ਹੋਏ ਪਸਰਿਆ, ਨਾਨਕ ਏਕ ਓੰਕਾਰ, ਜਿਹੜਾ ਆਦਿ ਤੋਂ ਆ ਰਿਹਾ। ਆਦਿ ਗੁਰੇ ਨਮੇ, ਜੁਗਾਦਿ ਗੁਰੇ ਨਮੇ, ਸਤਿਗੁਰੇ ਨਮੇ, ਸ੍ਰੀ ਗੁਰਦੇਵੇ ਨਮੇ। ਜੇ ਮੇਰੇ ਬਾਬਾ ਨਾਨਕ ਜੀ ਸਾਧ ਸੰਗਤ ਸਕੂਲੇ ਪਾਂਧੇ ਕੋਲੇ ਗਏ ਤੇ ਉਹਨਾਂ ਨੇ ਊੜਾ ਲਿਖ ਕੇ ਦੇ ਦਿੱਤਾ। ਜੇ ਫਾਰਸੀ ਪੜ੍ਹਨ ਗਏ, ਉਹਨਾਂ ਨੇ ਅਲਫ ਅੱਲਾ ਲਿਖ ਦਿੱਤਾ, ਤੇ ਸਤਿਗੁਰ ਕਹਿੰਦੇ ਇਹਦੇ ਅਰਥ ਤਾਂ ਸਮਝਾਓ, ਐਸੀ ਪੜ੍ਹਾਈ ਕਰਾਓ ਜਿਹਦੇ ਨਾਲ ਮੇਰੀ ਆਤਮਾ ਪ੍ਰਕਾਸ਼ ਹੋ ਜੇ। ਐਸੀ ਪੜ੍ਹਾਈ ਮੈਨੂੰ ਕਰਾਓ ਜਿਹਦੇ ਨਾਲ ਮੇਰਾ ਦਰਗਾਹੀ ਰਸਤਾ ਖੁੱਲ੍ਹ ਜੇ। ਦੂਸਰੀ ਪੜ੍ਹਾਈ ਕਰਨ ਦਾ ਕੀ ਫਾਇਦਾ ਜੇ ਮੈਂ ਹੰਕਾਰੀ ਬਣਨਾ, ਜੇ ਮੈਂ ਲੋਭੀ ਬਣਨਾ, ਪੜ੍ਹਾਈ ਕਰਕੇ ਰਿਸ਼ਵਤਾਂ ਲੈਣੀਆਂ, ਉਸ ਪੜ੍ਹਾਈ ਨਾਲ ਤਾਂ ਫਿਰ ਮੈਂ ਉਹੀ ਚੰਗਾ। ਧੰਨ ਗੁਰੂ ਨਾਨਕ ਸਾਹਿਬ ਨੇ ਆਖਿਆ, ਪਾਂਧਾ ਜੀ ਊੜੇ ਦੇ ਅਰਥ ਸਮਝਾਓ ਕੀ ਆ? ਊੜਾ ਊਠ ਹੀ ਹੁੰਦਾ ਬਾਬਾ ਨਾਨਕ, ਊੜਾ ਨਹੀਂ, ਊੜਾ ਊਠ ਨਹੀਂ ਹੁੰਦਾ। ਮੇਰਾ ਬਾਬਾ ਕਹਿੰਦਾ, ਪਾਂਧਿਆ ਐਸੀ ਪੜ੍ਹਾਈ ਪੜ੍ਹਾਉਣਾ ਹੈ, ਤਾਈਓ ਤਾਂ ਤੂੰ ਲਾਲਚੀ ਆ, ਤਾਈਓ ਤੂੰ ਪਖੰਡੀ ਆ, ਹੰਕਾਰੀ ਆ। ਸਤਿਗੁਰੂ ਨਾਨਕ ਕਹਿੰਦੇ, ਪਾਂਧਾ ਜੀ ਊੜੇ ਦਾ ਅਰਥ ਉਹ ਓੰਕਾਰ, ਉਹ ਪਿਆਰਾ ਪਰਮੇਸ਼ਰ ਜਿਹੜਾ ਸਾਰਿਆਂ ਵਿੱਚ ਨਿਵਾਸ ਕਰਦਾ ਹੈ, ਉਹ ਓੰਕਾਰ ਸਰਬ ਪ੍ਰਕਾਸ਼ੀ, ਸਾਰਿਆਂ ਵਿੱਚ ਪ੍ਰਕਾਸ਼ ਹੈ ਜਿਹਦੀ ਜੋਤ। ਸਤਿਗੁਰੂ ਜੀ ਕਹਿੰਦੇ, ਐੜਾ ਕਹਿੰਦਾ ਆਤਮ ਸੁੱਧ ਅਕਰੈ ਨਿਵਾਸੀ, ਉਹਦਾ ਆਤਮਾ ਨਾਲ, ਆਤਮਾ ਦਾ ਉਹਦੇ ਨਾਲ ਮੇਲ ਹੈ, ਪਰ ਜੇ ਆਤਮਾ ਉਹਨੂੰ ਜਾਣੇਗੀ, ਉਹਨੂੰ ਪਛਾਣੇਗੀ ਤੇ ਆਤਮਾ ਸੁੱਧ ਹੋ ਜਾਏਗੀ, ਉਹਦੇ ਵਿੱਚ ਮਿਲ ਜਾਏਗੀ। ਏਸ ਜੀਵ ਮੈਂ ਭੇਦ ਨਾ ਜਾਣੋ, ਈੜੀ ਕਹਿੰਦੀ ਭੇਦ ਨਾ ਜਾਣੋ। ਪਾਂਧਾ ਜੀ ਜਿੰਦਰੋਂ ਤਾਂ ਚਾਰ ਪੈਸੇ ਮਿਲਦੇ ਉਹਦੀ ਜੈ ਜੈਕਾਰ ਕਰੋ, ਉਹਦੇ ਜੇ ਗਰੀਬ ਵਿਚਾਰਾ ਪੜ੍ਹਾਈ ਨਹੀਂ ਸਕਦਾ, ਪੜ੍ਹਾਈ ਕਾਹਦੀ ਤੁਹਾਡੀ? ਏਸ ਜੀਵ ਮੈਂ ਭੇਦ ਨਾ ਜਾਣੋ, ਸਾਧ ਚੂਰ ਸਭ ਬ੍ਰਹਮ ਪਛਾਨੋ। ਹਸਤੀ ਕੀਟੀ ਤਿੰਨ ਲੋ ਆਦਮ, ਇੱਕ ਅਖੰਡਤ ਬਸੇ ਅਨਾਦੰ। ਸਤਿਗੁਰੂ ਕਹਿੰਦੇ ਸਾਰਿਆਂ ਵਿੱਚੋਂ ਇੱਕ ਹੀ ਬਸ ਰਿਹਾ, ਇੱਕ ਹੀ ਪ੍ਰਕਾਸ਼ ਹੈ, ਉਹਨੂੰ ਪਛਾਣੋ। ਜੇ ਐਸੀ ਪੜ੍ਹਾਈ ਹੈ ਤੇ ਪੜ੍ਹਾ ਦੇ, ਜੇ ਐਸੀ ਪੜ੍ਹਾਈ ਨਹੀਂ ਜਿਹੜੀ ਮੇਰੀ ਪਰਮਾਤਮਾ ਨਾਲ ਸਾਧ ਸੰਗਤ ਜੇ ਮੈਨੂੰ ਜੋੜ ਦੇਵੇ ਤੇ ਪੜ੍ਹਾ ਦਿਓ, ਜੇ ਤੋੜ ਦੇਵੇ ਤੇ ਐਸੀ ਪੜ੍ਹਾਈ ਦਾ ਫਾਇਦਾ ਨਹੀਂ।
ਸਾਧ ਸੰਗਤ ਆਓ, ਉਹ ਧੰਨ ਗੁਰੂ ਰਾਮਦਾਸ ਜੀ ਨੇ ਸਾਧ ਸੰਗਤ ਗੁਰੂ ਅਮਰਦਾਸ ਪਾਤਸ਼ਾਹ ਕੋਲੇ ਰਹਿ ਕੇ ਐਸੀ ਪੜ੍ਹਾਈ ਕੀਤੀ, ਸਾਧ ਸੰਗਤ ਸਾਰਿਆਂ ਵਿੱਚ ਰੱਬ ਨੂੰ ਵੇਖ ਲਿਆ। ਸਤਿਗੁਰਾਂ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਆਪਣੀ ਬੇਟੀ ਦਾ ਰਿਸ਼ਤਾ ਕਰਤਾ, ਬੀਬੀ ਭਾਨੀ ਦਾ ਰਿਸ਼ਤਾ ਕਰਤਾ। ਤੇ ਬੀਬੀ ਭਾਨੀ ਦੀ ਵੀ ਸੇਵਾ ਵੇਖੋ, ਸਾਰਾ ਦਿਨ ਸੰਗਤ ਦੇ ਵਿੱਚ ਲੰਗਰ ਬਣਾਉਣਾ, ਭਾਂਡੇ ਮਾਂਜਣੇ ਤੇ ਸੁਬਾਹ ਤੜਕੇ ਸਭ ਤੋਂ ਪਹਿਲਾਂ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ, ਆਪਣੇ ਪਿਤਾ ਜੀ ਨੂੰ ਇਸ਼ਨਾਨ ਕਰਾਉਣਾ, ਇਸ਼ਨਾਨ ਕਰਾਉਣਾ ਤੜਕੇ ਅੰਮ੍ਰਿਤ ਵੇਲੇ। ਬੀਬੀ ਭਾਨੀ ਦੀ ਵੀ ਬਰੋਬਰ ਦੀ ਸੇਵਾ ਹੈ, ਧੰਨ ਗੁਰੂ ਰਾਮਦਾਸ ਭਾਈ ਜੇਠਾ ਜੀ ਦੀ ਵੀ ਬਰੋਬਰ ਦੀ ਸੇਵਾ ਹੈ। ਤੇ ਸਾਧ ਸੰਗਤ ਸਤਿਗੁਰੂ ਡਾਢੇ ਪ੍ਰਸੰਨ ਹੋਏ ਬੀਬੀ ਭਾਨੀ ਦੀ ਸੇਵਾ ਨੂੰ ਵੀ ਵੇਖ ਕੇ ਤੇ ਸਾਧ ਸੰਗਤ ਭਾਈ ਜੇਠਾ ਜੀ ਦੀ ਸੇਵਾ ਦੇਖ ਕੇ ਪ੍ਰਸੰਨ ਹੋ ਕੇ ਗੁਰਗੱਦੀ ਬਖਸ਼ਿਸ਼ ਕਰ ਦਿੱਤੀ। ਸਾਧ ਸੰਗਤ ਗੁਰਗੱਦੀ ਬਖਸ਼ਿਸ਼ ਹੋ ਗਈ। ਸਾਰਿਆਂ ਨੂੰ ਸਤਿਗੁਰਾਂ ਨੇ ਪਰਿਵਾਰ ਨੂੰ ਸੱਦ ਕੇ, ਆਪਣੇ ਪੁੱਤਰਾਂ ਨੂੰ, ਸਭ ਰਿਸ਼ਤੇ ਸਾਰਿਆਂ ਨੂੰ ਸੱਦ ਕੇ ਆਖਿਆ, ਗੁਰੂ ਰਾਮਦਾਸ ਦੀ ਪੈਰੀਂ ਪਵੋ। ਅੱਜ ਤੇ ਸਾਡਾ ਸਰੂਪ ਨੇ ਇਹ ਸਿੱਖੀ ਦੀ ਵਾਗਡੋਰ ਇਹ ਸੰਭਾਲਣਗੇ। ਸਾਰੇ ਪੈਰੀਂ ਪਏ, ਧੰਨ ਗੁਰੂ ਰਾਮਦਾਸ ਜੀ ਦੇ ਚਰਨੀਂ ਪਏ। ਉਹ ਧੰਨ ਪਿਆਰੇ ਗੁਰੂ ਰਾਮਦਾਸ ਜੀ, ਸਮਾਂ ਆਪਣੇ ਕੋਲੇ ਓਨਾ ਹੈ। ਸਾਧ ਸੰਗਤ ਗੁਰੂ ਦਾ ਇਤਿਹਾਸ ਤਾਂ ਇੰਨਾ ਪਿਆਰਾ ਹੈ, ਇੰਨਾ ਵੱਡਾ ਹੈ ਕਿ ਆਪਾਂ ਬਿਆਨ ਨਹੀਂ ਕਰ ਸਕਦੇ। ਸਾਧ ਸੰਗਤ ਧੰਨ ਗੁਰੂ ਰਾਮਦਾਸ ਜੀ ਜਦੋਂ ਗੁਰਗੱਦੀ ਤੇ ਬੈਠੇ ਤੇ ਪਹਿਲਾਂ ਬਾਉਲੀ ਸਾਹਿਬ ਦੀ ਸੇਵਾ ਨਿਭਾਉਂਦੇ ਰਹੇ, ਫਿਰ ਸਾਧ ਗੁਰੂ ਅਮਰਦਾਸ ਪਾਤਸ਼ਾਹ ਨੇ ਆਖਿਆ, ਜਾਓ ਅੰਮ੍ਰਿਤਸਰ ਵਸਾਓ। ਤੇ ਸਾਧ ਸੰਗਤ ਸ੍ਰੀ ਅੰਮ੍ਰਿਤਸਰ ਸਾਹਿਬ ਵਸਾਇਆ ਧੰਨ ਗੁਰੂ ਰਾਮਦਾਸ ਜੀ ਨੇ। ਸਾਧ ਸੰਗਤ ਆਓ, ਧੰਨ ਪਿਆਰੇ ਗੁਰੂ ਰਾਮਦਾਸ ਜੀ ਦਾ ਅੱਜ ਅਵਤਾਰ ਦਿਹਾੜਾ ਹੈ, ਜਿਹੜੇ ਤੁਸੀਂ ਸਾਰੇ ਮਨਾ ਰਹੇ ਹੋ। ਸਤਿਗੁਰਾਂ ਜੀ ਨੇ ਐਸੇ ਪਿਆਰ ਵਾਲੇ ਸ਼ਬਦ ਉਚਾਰਨ ਕੀਤੇ, ਸਾਧ ਸੰਗਤ ਐਸੇ ਪਿਆਰ ਵਾਲੇ, ਤੇ ਕਿੱਥੇ ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਸੇਵ ਕਰੀ ਪਲ ਚਸਾ ਨ ਵਿਛੜਾ, ਜਨ ਨਾਨਕ ਦਾਸ ਤੁਮਾਰੇ ਜੀਓ। ਜਦੋਂ ਸਾਧ ਸੰਗਤ ਜੀ ਧੰਨ ਧੰਨ ਗੁਰੂ ਰਾਮਦਾਸ ਜੀ ਦਾ ਗੁਰੂ ਅਰਜਨ ਦੇਵ ਪੰਚਮ ਪਾਤਸ਼ਾਹ ਆਪਣੇ ਪਿਤਾ, ਆਪਣੇ ਬੇਟੇ ਨਾਲ ਸਾਧ ਸੰਗਤ ਜਦੋਂ ਵਿਆਹ ਤੇ ਭੇਜਿਆ ਸੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ, ਤੇ ਜਦੋਂ ਬੁਲਾਇਆ ਤੇ ਮੇਲ ਹੋਇਆ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਪਿਆਰ ਵਿੱਚ ਇਹ ਸ਼ਬਦ ਪੜ੍ਹਿਆ, ਭਾਗ ਹੋਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਘਰ ਮੈਂ ਪਾਇਆ। ਮੈਂ ਉਹ ਅਬਿਨਾਸੀ, ਉਹ ਅਕਾਲ ਪੁਰਖ ਆਪਣੇ ਪਿਤਾ ਗੁਰੂ ਰਾਮਦਾਸ ਵਿੱਚੋਂ ਪਾ ਲਿਆ। ਸਾਧ ਸੰਗਤ ਵੇਖੋ, ਉਹੀ ਪੁੱਤਰ ਹੈ ਪ੍ਰਿਥੀ ਚੰਦ ਦੀ ਭਾਵਨਾ ਨਹੀਂ ਹੈ, ਉਹੀ ਪੁੱਤਰ ਗੁਰੂ ਅਰਜਨ ਦੇਵ ਪਾਤਸ਼ਾਹ ਜਿਨ੍ਹਾਂ ਦੀ ਭਾਵਨਾ ਕਿਹੜੀ? ਕਦੇ ਨਾ ਨਾਸ ਹੋਣ ਵਾਲਾ ਅਕਾਲ ਪੁਰਖ ਅਬਿਨਾਸੀ ਮੈਂ ਗੁਰੂ ਰਾਮਦਾਸ ਵਿੱਚੋਂ ਪਾ ਲਿਆ, ਉਹਦੇ ਦਰਸ਼ਨ ਕਰ ਲਏ। ਹੁਣ ਮੈਂ ਉਹਦੀ ਸੇਵਾ ਵਿੱਚ ਲੱਗ ਜਾਵਾਂਗਾ। ਇੱਕ ਪਲ ਵੀ ਹੁਣ ਵਿਛੋੜਾ ਮੈਂ ਸਹਿਣ ਨਹੀਂ ਕਰ ਸਕਦਾ। ਸੇਵ ਕਰੀ ਪਲ ਚਸਾ ਨ ਵਿਛੜਾ, ਜਨ ਨਾਨਕ ਦਾਸ ਹਮਾਰੇ। ਹੁਣ ਦਾਸ ਬਣ ਕੇ, ਉਹਦਾ ਬਣ ਕੇ ਸੇਵਾ ਕਰ ਲਵਾਂ।
ਆਓ ਸਾਧ ਸਤਿਗੁਰਾਂ ਨੇ ਪੂਰਨੇ ਪਾਏ, ਸੇਵਾ ਕਿਵੇਂ ਕਰਨੀ?
ਆਓ ਸਾਧ ਸਤਿਗੁਰਾਂ ਨੇ ਪੂਰਨੇ ਪਾਏ, ਸੇਵਾ ਕਿਵੇਂ ਕਰਨੀ?
ਸਾਰੀ ਸਾਰੀ ਰਾਤ ਚੂਨਾ ਪੀਸਣਾ।
ਸਾਰੀ ਸਾਰੀ ਰਾਤ ਚੂਨਾ ਪੀਸਣਾ।
ਗੁਰੂ ਅਮਰਦਾਸ ਪਾਤਸ਼ਾਹ ਨੇ ਕਹਿਣਾ, ਜੇਠਾ ਜੀ ਪੈ ਜਾਓ, ਤੁਸੀਂ ਵੀ ਆਰਾਮ ਕਰ ਲਓ।
ਗੁਰੂ ਅਮਰਦਾਸ ਪਾਤਸ਼ਾਹ ਨੇ ਕਹਿਣਾ, ਜੇਠਾ ਜੀ ਪੈ ਜਾਓ, ਤੁਸੀਂ ਵੀ ਆਰਾਮ ਕਰ ਲਓ।
ਪਿਤਾ ਜੀ ਜੇ ਮੈਂ ਪੈ ਗਿਆ ਤੇ ਆ ਚੂਨਾ ਰਹਿ ਜੂ ਪੀਸਣਾ, ਤੇ ਸੁਬਾਹ ਮਿਸਤਰੀ ਆਉਣਗੇ, ਕੰਮ ਨਹੀਂ ਚੱਲਣਾ।
ਪਿਤਾ ਜੀ ਜੇ ਮੈਂ ਪੈ ਗਿਆ ਤੇ ਆ ਚੂਨਾ ਰਹਿ ਜੂ ਪੀਸਣਾ, ਤੇ ਸੁਬਾਹ ਮਿਸਤਰੀ ਆਉਣਗੇ, ਕੰਮ ਨਹੀਂ ਚੱਲਣਾ।
ਸਾਧ ਸੰਗਤ ਬਾਉਲੀ ਸਾਹਿਬ ਦੀ ਸੇਵਾ, ਕੰਮ ਨਹੀਂ ਚੱਲਣਾ।
ਸਾਧ ਬਾਉਲੀ ਸਾਹਿਬ ਦੀ ਸੇਵਾ, ਕੰਮ ਨਹੀਂ ਚੱਲਣਾ।
ਤੇ ਸਾਧ ਸੰਗਤ ਕਹਿੰਦੇ ਧੰਨ ਹੈ ਭਾਈ ਜੇਠਿਆ, ਤੈਨੂੰ ਇੰਨਾ ਫਿਕਰ ਆ, ਤੈਨੂੰ ਦੂਸਰਿਆਂ ਨੂੰ ਨਹੀਂ ਫਿਕਰ?
ਤੇ ਸਾਧ ਸੰਗਤ ਕਹਿੰਦੇ ਧੰਨ ਹੈ ਭਾਈ ਜੇਠਿਆ, ਤੈਨੂੰ ਇੰਨਾ ਫਿਕਰ ਆ, ਤੈਨੂੰ ਦੂਸਰਿਆਂ ਨੂੰ ਨਹੀਂ ਫਿਕਰ?
ਤੇ ਭਾਈ ਜੇਠਾ ਜੀ ਕਹਿੰਦੇ ਪਾਤਸ਼ਾਹ ਮੈਨੂੰ ਫਿਕਰ ਕਿਉਂ ਨਾ ਹੋਵੇ, ਮੇਰਾ ਘਰ, ਮੈਨੂੰ ਤੁਸੀਂ ਨਿਥਾਵੇਂ ਨੂੰ ਨਿਮਾਣੇ ਨੂੰ ਥਾਂ ਦਿੱਤੀ, ਆਪਣੇ ਚਰਨਾਂ ਵਿੱਚ ਰਹਿਣ ਵਾਸਤੇ ਥਾਂ ਦਿੱਤੀ, ਮੇਰਾ ਘਰ ਹੈ ਸਤਿਗੁਰੂ, ਮੈਨੂੰ ਫਿਕਰ ਹੈ।
ਤੇ ਭਾਈ ਜੇਠਾ ਜੀ ਕਹਿੰਦੇ ਪਾਤਸ਼ਾਹ ਮੈਨੂੰ ਫਿਕਰ ਕਿਉਂ ਨਾ ਹੋਵੇ, ਮੇਰਾ ਘਰ, ਮੈਨੂੰ ਤੁਸੀਂ ਨਿਥਾਵੇਂ ਨੂੰ ਨਿਮਾਣੇ ਨੂੰ ਥਾਂ ਦਿੱਤੀ, ਆਪਣੇ ਚਰਨਾਂ ਵਿੱਚ ਰਹਿਣ ਵਾਸਤੇ ਥਾਂ ਦਿੱਤੀ, ਮੇਰਾ ਘਰ ਹੈ ਸਤਿਗੁਰੂ, ਮੈਨੂੰ ਫਿਕਰ।
ਸਾਧ ਸੰਗਤ ਇਉਂ ਸੇਵਾ ਜ਼ਿੰਮੇਵਾਰੀ ਨਾਲ ਨਿਭਾਈ।
ਸਾਧ ਸੰਗਤ ਇਉਂ ਸੇਵਾ ਜ਼ਿੰਮੇਵਾਰੀ ਨਾਲ ਨਿਭਾਈ।
ਸਾਧ ਸੰਗਤ ਉਹ ਧੰਨ ਗੁਰੂ ਰਾਮਦਾਸ ਜੀ ਜਦੋਂ ਗੁਰਗੱਦੀ ਤੇ ਬੈਠੇ, ਜਿਹੜੇ ਗੱਲਾਂ ਕਰਦੇ ਸੀ ਮਾਂ ਨੂੰ ਖਾ ਗਿਆ ਇਹ ਅਭਾਗਾ।
ਸਾਧ ਸੰਗਤ ਉਹ ਧੰਨ ਗੁਰੂ ਰਾਮਦਾਸ ਜੀ ਜਦੋਂ ਗੁਰਗੱਦੀ ਤੇ ਬੈਠੇ, ਜਿਹੜੇ ਗੱਲਾਂ ਕਰਦੇ ਸੀ ਮਾਂ ਨੂੰ ਖਾ ਗਿਆ ਇਹ ਅਭਾਗਾ।
ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਐਸੇ ਵਰ ਦਿੱਤੇ, ਕਹਿੰਦੇ ਇਹ ਤਾਂ ਨਥਾਵਿਆਂ ਦਾ ਥਾਂ ਹੋ, ਇਹਦਾ ਘਰ ਐਸਾ ਹੋ, ਇਹ ਜਿਹਦਾ ਘਰ ਕੋਈ ਨਹੀਂ ਹੋਊ ਇਹਦੇ ਘਰ ਜਾ ਕੇ ਥਾਂ ਲਊਗਾ।
ਤੇ ਗੁਰੂ ਅਮਰਦਾਸ ਪਾਤਸ਼ਾਹ ਨੇ ਐਸੇ ਵਰ ਦਿੱਤੇ, ਕਹਿੰਦੇ ਇਹ ਤਾਂ ਨਥਾਵਿਆਂ ਦਾ ਥਾਂ ਹੋ, ਇਹਦਾ ਘਰ ਐਸਾ ਹੋ, ਇਹ ਜਿਹਦਾ ਘਰ ਕੋਈ ਨਹੀਂ ਹੋਊ ਇਹਦੇ ਘਰ ਜਾ ਕੇ ਥਾਂ ਲਊਗਾ।
ਜਿਹਦੇ ਕੋਲੇ ਕੋਈ ਰੋਟੀ ਖਾਣ ਨੂੰ ਨਹੀਂ ਹੋਊਗੀ ਇੱਥੋਂ ਲੰਗਰ ਛਕੇ, ਸਾਰੀ ਕਾਇਨਾਤ ਇੱਥੋਂ ਲੰਗਰ ਛਕੇਗੀ ਗੁਰੂ ਰਾਮਦਾਸ ਜੀ ਦੇ ਘਰ ਵਿੱਚੋਂ।
ਜਿਹਦੇ ਕੋਲੇ ਕੋਈ ਰੋਟੀ ਖਾਣ ਨੂੰ ਨਹੀਂ ਹੋਊਗੀ ਇੱਥੋਂ ਲੰਗਰ ਛਕੇ, ਸਾਰੀ ਕਾਇਨਾਤ ਇੱਥੋਂ ਲੰਗਰ ਛਕੇਗੀ ਗੁਰੂ ਰਾਮਦਾਸ ਜੀ ਦੇ ਘਰ ਵਿੱਚੋਂ।
ਉਹ ਗੁਰੂ ਅਮਰਦਾਸ ਪਾਤਸ਼ਾਹ ਦੇ ਵਰ ਮਿਲੇ ਸਾਧ ਸੰਗਤ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਗਰੀਬ ਨਵਾਜ, ਜਿਨ੍ਹਾਂ ਦਾ ਅੱਜ ਅਵਤਾਰ ਦਿਹਾੜਾ ਤੁਸੀਂ ਮਨਾਇਆ, ਮਨਾ ਰਹੇ ਹੋ।
ਉਹ ਗੁਰੂ ਅਮਰਦਾਸ ਪਾਤਸ਼ਾਹ ਦੇ ਵਰ ਮਿਲੇ ਸਾਧ ਸੰਗਤ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਗਰੀਬ ਅੱਜ ਅਵਤਾਰ ਦਿਹਾੜਾ ਤੁਸੀਂ ਮਨਾਇਆ, ਮਨਾ ਰਹੇ ਹੋ।
ਸਾਰੇ ਬਿਰਤੀਆਂ ਇਕਾਗਰ ਕਰਕੇ ਬੈਠੋ।
ਸਾਰੇ ਬਿਰਤੀਆਂ ਇਕਾਗਰ ਕਰਕੇ ਬੈਠੋ।
ਧੰਨ ਗੁਰੂ ਗ੍ਰੰਥ ਸਾਹਿਬ 'ਚ ਗੁਰੂ ਰਾਮਦਾਸ ਜੀ ਤਾਂ ਬੈਠੇ ਨੇ।
ਧੰਨ ਗੁਰੂ ਗ੍ਰੰਥ ਸਾਹਿਬ ਗੁਰੂ ਰਾਮਦਾਸ ਜੀ ਤਾਂ ਬੈਠੇ ਨੇ।
ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ।
ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰਿਆ, ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ।
ਉਹ ਸਿਰਜਣਹਾਰੇ ਨੇ ਜਿਨ੍ਹਾਂ ਨੇ ਗੁਰੂ ਰਾਮਦਾਸ ਜੀ ਨੂੰ ਸਾਸਨ ਸੰਸਾਰ ਤੇ ਭੇਜਿਆ, ਤੇ ਉਸੇ ਹੀ ਪ੍ਰਮਾਤਮਾ ਨੇ ਸਾਧ ਸੰਗਤ ਉਹਨਾਂ ਨੂੰ ਸਾਰੀਆਂ ਕਰਾਮਾਤਾਂ ਵਿੱਚ ਪੂਰੇ ਕਰ ਦਿੱਤਾ।
ਉਹ ਸਿਰਜਣਹਾਰੇ ਨੇ ਜਿਨ੍ਹਾਂ ਨੇ ਗੁਰੂ ਰਾਮਦਾਸ ਜੀ ਨੂੰ ਆਸਨ ਸੰਸਾਰ ਤੇ ਭੇਜਿਆ, ਤੇ ਉਸੇ ਹੀ ਪ੍ਰਮਾਤਮਾ ਨੇ ਸਾਧ ਸੰਗਤ ਉਹਨਾਂ ਨੂੰ ਸਾਰੀਆਂ ਕਰਾਮਾਤਾਂ ਪੂਰੇ ਕਰ ਦਿੱਤਾ।
ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ।
ਪੂਰੀ ਹੋਈ ਕਰਾਮਾਤ ਆਪ ਸਿਰਜਣਹਾਰੇ ਧਾਰਿਆ।
ਸਿੱਖੀ ਅਤੇ ਸੰਗਤੀ ਸਿੱਖਾਂ ਨੇ, ਸੰਗਤਾਂ ਨੇ, ਸੇਵਕਾਂ ਨੇ ਉਹੀ ਗੁਰੂ ਰਾਮਦਾਸ ਜੀ ਨੂੰ ਰੱਬ ਕਰਕੇ ਨਮਸਕਾਰਾਂ ਕੀਤੀਆਂ।
ਸਿੱਖੀ ਅਤੇ ਸੰਗਤੀ ਸਿੱਖਾਂ ਨੇ, ਸੰਗਤਾਂ ਨੇ, ਸੇਵਕਾਂ ਨੇ ਉਹੀ ਗੁਰੂ ਰਾਮਦਾਸ ਜੀ ਨੂੰ ਰੱਬ ਕਰਕੇ ਨਮਸਕਾਰਾਂ ਕੀਤੀਆਂ।
ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ।
ਸਿੱਖੀ ਅਤੇ ਸੰਗਤੀ ਪਾਰ ਬ੍ਰਹਮ ਕਰ ਨਮਸਕਾਰਿਆ।
ਤੇ ਜਿਨੇ ਭਾਉ ਨਾਲ ਪ੍ਰੇਮ ਨਾਲ ਗੁਰੂ ਰਾਮਦਾਸ ਜੀ ਨੂੰ ਸਿਮਰਿਆ, ਨਾ ਹੀ ਲਿਆ, ਜਿਨੇ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ।
ਤੇ ਜਿਨੇ ਭਾਉ ਨਾਲ ਪ੍ਰੇਮ ਨਾਲ ਗੁਰੂ ਰਾਮਦਾਸ ਜੀ ਨੂੰ ਸਿਮਰਿਆ, ਨਾ ਹੀ ਲਿਆ, ਜਿਨੇ ਤੂੰ ਸੇਵਿਆ ਭਾਉ ਕਰ ਸੇ ਤੁਧ ਪਾਰ ਉਤਾਰਿਆ, ਉਹਨੂੰ ਪਾਰ ਕਰ ਦਿੱਤਾ ਭਵਜਲ ਤੋਂ, ਨਿੰਦਿਆ ਚੋਂ, ਈਰਖਾ ਚੋਂ, ਚੁਗਲੀ ਚੋਂ, ਚਿੰਤਾ ਤੋਂ ਮੁਕਤ ਕਰ ਦਿੱਤਾ, ਬੰਧਨਾਂ ਤੋਂ ਆਜ਼ਾਦ ਕਰ ਦਿੱਤਾ।
ਉਹਨੂੰ ਪਾਰ ਕਰ ਦਿੱਤਾ ਭਵਜਲ ਤੋਂ, ਨਿੰਦਿਆ ਚੋਂ, ਈਰਖਾ ਚੋਂ, ਚੁਗਲੀ ਚੋਂ, ਚਿੰਤਾ ਤੋਂ ਮੁਕਤ ਕਰ ਦਿੱਤਾ, ਬੰਧਨਾਂ ਤੋਂ ਆਜ਼ਾਦ ਕਰ ਦਿੱਤਾ। ਸਤਿਗੁਰੂ ਜੀ ਬਖਸ਼ ਕਰਦੇ ਕਹਿੰਦੇ ਕਾਮ ਕ੍ਰੋਧ ਲੋਭ ਮੋਹ ਮਾਰ ਕੱਢੇ ਤੁਧ ਸਭ ਪਰਵਾਰਿਆ।
ਸਤਿਗੁਰੂ ਜੀ ਬਖਸ਼ ਕਰਦੇ ਕਹਿੰਦੇ ਕਾਮ ਕ੍ਰੋਧ ਲੋਭ ਮਾਰ ਕੱਢੇ ਤੁਧ ਸਭ ਪਰਵਾਰਿਆ।
ਉਹ ਸਿੱਖ ਦੇ ਅੰਦਰੋਂ ਵਾਸ਼ਨਾ ਖਤਮ ਕਰ ਦਿੱਤੀ, ਉਹ ਸਿੱਖ ਦੇ ਅੰਦਰੋਂ ਲੋਭ ਖਤਮ ਕਰ ਦਿੱਤਾ, ਪਖੰਡ ਖਤਮ ਕਰ ਦਿੱਤਾ।
ਉਹ ਸਿੱਖ ਦੇ ਅੰਦਰੋਂ ਵਾਸ਼ਨਾ ਖਤਮ ਕਰ ਦਿੱਤੀ, ਉਹ ਸਿੱਖ ਦੇ ਅੰਦਰੋਂ ਲੋਭ ਖਤਮ ਕਰ ਦਿੱਤਾ, ਪਖੰਡ ਖਤਮ ਕਰ ਦਿੱਤਾ।
ਜਿਹਨੇ ਗੁਰੂ ਰਾਮਦਾਸ ਜੀ ਨੂੰ ਪਿਆਰ ਨਾਲ ਆਖਿਆ ਧੰਨ ਗੁਰੂ ਰਾਮਦਾਸ।
ਜਿਹਨੇ ਗੁਰੂ ਰਾਮਦਾਸ ਜੀ ਪਿਆਰ ਨਾਲ ਆਖਿਆ ਧੰਨ ਗੁਰੂ ਰਾਮਦਾਸ।
ਸਾਰੇ ਕਹੋ ਸਾਰੇ ਧੰਨ ਗੁਰੂ ਰਾਮਦਾਸ ਜੀ।
ਸਾਰੇ ਕਹੋ ਸਾਰੇ ਧੰਨ ਗੁਰੂ ਰਾਮਦਾਸ।
ਜਿਹਨੇ ਗੁਰੂ ਰਾਮਦਾਸ ਜੀ ਦਾ ਧਿਆਨ ਧਰ ਕੇ ਸਿਮਰਨ ਕੀਤਾ, ਸਾਧ ਸੰਗਤ ਦੀ ਇੱਥੇ ਵੀ ਜੈ ਜੈਕਾਰ, ਉੱਥੇ ਵੀ ਜੈ ਜੈਕਾਰ। ਆਓ ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੀਆਂ ਸੰਗਤਾਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖਣ। ਜਿੱਥੇ ਭਉ ਹੈ, ਭਾਵਨਾ, ਉੱਥੇ ਸਤਿਗੁਰੂ ਜੀ ਪਿਆਰ ਬਖਸ਼ਿਸ਼ ਕਰਨ, ਸੱਚੇ ਪਾਤਸ਼ਾਹ ਮਿਹਰਾਂ ਕਰਨ, ਸਾਰੀਆਂ ਸੰਗਤਾਂ ਨੂੰ ਚਰਨਾਂ ਨਾਲ ਜੋੜਨ। ਆਓ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਸਾਰੇ ਚਰਨਾਂ ਨਾਲ ਜੁੜ ਕੇ ਆਨੰਦ ਮਾਣੀਏ। ਆਓ ਸੱਚੇ ਪਾਤਸ਼ਾਹ ਕਿਰਪਾ ਕਰਨ। ਭਾਈ ਸਾਹਿਬ ਭਾਈ ਦਲਜੀਤ ਸਿੰਘ ਜੀ, ਉਹਨਾਂ ਦਾ ਸਮਾਂ ਹੈ। ਆਓ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਲਓ। ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ
ਰਾਮਦਾਸ ਗੁਰ,
ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਜਿਨ ਸਿਰਿਆ ਤਿਨੇ ਸਵਾਰਿਆ, ਜਿਨ
ਸਿਰਿਆ ਤਿਨੇ ਸਵਾਰਿਆ,
ਜਿਨ ਸਿਰਿਆ ਤਿਨੇ ਸਵਾਰਿਆ, ਜਿਨ
ਸਿਰਿਆ ਤਿਨੇ ਸਵਾਰਿਆ।
ਧੰਨ ਧੰਨ ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ, ਧੰਨ
ਧੰਨ
ਰਾਮਦਾਸ ਗੁਰ, ਧੰਨ ਧੰਨ ਰਾਮਦਾਸ ਗੁਰ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ, ਆਸੀਸ ਬਖਸ਼ਿਓ, ਸਤਿਗੁਰਾਂ ਦੇ ਨਾਲ ਬਣਾਵੇ ਬਣਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਪਿਆਰ ਨਾਲ ਆਖੋ, ਧੰਨ ਗੁਰੂ ਨਾਨਕ, ਧੰਨ ਗੁਰੂ।